ਹਿਮਾਚਲ ਪ੍ਰਦੇਸ਼ ਦੇ ਵਿੱਚ ਹਾਲ ਹੀ ਦੇ ਵਿੱਚ NRI couple ਦੇ ਨਾਲ ਵਿਵਾਦਤ ਹਮਲਾ ਵਾਪਰਿਆ, ਜਿਸ ਤੋਂ ਬਾਅਦ ਅਚਾਨਕ ਦੋ ਸੂਬਿਆਂ ਦੇ ਵਿੱਚ ਵਿਵਾਦ ਐਸਕੇਲੇਟ ਹੋ ਗਿਆ ਹੈ। ਦਰਅਸਲ ਇੱਕ ਸਿੱਖ ਨੌਜਵਾਨ, ਉਸ ਦਾ ਭਰਾ ਅਤੇ ਉਸ ਪੀੜਤ ਸਿੱਖ ਨੌਜਵਾਨ ਦੀ ਸਪੈਨਿਸ਼ ਪਤਨੀ ਹਿਮਾਚਲ ਦੇ ਡਲਹੌਜ਼ੀ ਦੇ ਵਿੱਚ ਮੌਜੂਦ ਹੁੰਦੇ ਨੇ, ਘੁੰਮਣ ਫਿਰਨ ਉੱਥੇ ਜਾਂਦੇ ਨੇ। ਪਾਰਕਿੰਗ ਦੇ ਮਸਲੇ ਨੂੰ ਲੈ ਕੇ ਰੌਲਾ ਪੈਂਦਾ ਆ ਔਰ ਉਸੇ ਪਾਰਕਿੰਗ ਦੇ ਮਸਲੇ ਤੋਂ ਬਾਅਦ ਕਹਿੰਦੇ ਲੜਾਈ ਇਹੋ ਜਿਹੀ ਹੁੰਦੀ ਹੈ ਕਿ ਕੁੱਟਮਾਰ ਸ਼ੁਰੂ ਹੋ ਜਾਂਦੀ ਹੈ। ਦੋਵੇਂ ਸਿੱਖ ਮੁੰਡਿਆਂ ਦੀ, ਭਰਾਵਾਂ ਦੀ ਕੁੱਟਮਾਰ ਕੀਤੀ ਜਾਂਦੀ ਹੈ ਔਰ ਉਸ ਦੀ ਮੁੰਡੇ ਦੀ ਸਪੈਨਿਸ਼ ਪਤਨੀ ਜਿਹੜੀ ਉੱਥੇ ਸਾਹਮਣੇ ਮੌਜੂਦ ਹੁੰਦੀ ਹੈ। ਮੁੜ ਕੇ ਇਹ ਮਾਮਲਾ ਇੰਨਾ ਐਸਕੇਲੇਟ ਹੁੰਦਾ ਹੈ ਜਿਸ ਦੇ ਵਿੱਚ ਹੁਣ ਨਿਹੰਗ ਸਿੰਘ ਸਾਹਮਣੇ ਆਏ ਨੇ। ਨਿਹੰਗ ਸਿੰਘਾਂ ਨੇ ਆ ਕੇ ਸਿੱਧੀ ਚੇਤਾਵਨੀ ਦਿੱਤੀ ਹੈ ਕਿ ਇਸ ਤਰ੍ਹਾਂ ਹਰਗਿਜ਼ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਨਿਹੰਗ ਸਿੰਘਾਂ ਨੇ ਇਸ ਮਾਮਲੇ ਨੂੰ ਆਪਣੇ ਹੱਥਾਂ ਦੇ ਵਿੱਚ ਲੈ ਲਿਆ ਐ ਪ੍ਰਤੀਤ ਹੁੰਦਾ ਹੈ। ਦਰਅਸਲ ਕੁਝ ਹਿਮਾਚਲ ਦੇ ਡਰਾਈਵਰ ਉਹਨਾਂ ਦੇ ਕੋਲ ਮੌਜੂਦ ਹੁੰਦੇ ਨੇ ਔਰ ਉਹਨਾਂ ਹਿਮਾਚਲ ਦੇ ਡਰਾਈਵਰਾਂ ਨੂੰ ਘੇਰ ਲੈਂਦੇ ਨੇ ਨਿਹੰਗ ਸਿੰਘ। ਉਹਨਾਂ ਨੂੰ ਘੇਰ ਕੇ ਸਾਫ਼ ਤੌਰ ਦੇ ਉੱਤੇ ਧਮਕੀ ਦਿੰਦੇ ਡਰਾਈਵਰਾਂ ਨੂੰ ਨਜ਼ਰ ਆਉਂਦੇ ਨੇ ਨਿਹੰਗ ਸਿੰਘ। ਔਰ ਹਿਮਾਚਲ ਪ੍ਰਦੇਸ਼ ਦੇ ਵਿੱਚ ਵਾਪਰੇ ਇਸ ਹਾਦਸੇ ਨੂੰ ਲੈ ਕੇ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕੀਤੀ ਗਈ ਹੈ। ਕੀ ਕੁਝ ਬੋਲੇ ਨੇ ਨਿਹੰਗ ਸਿੰਘ, ਆਓ ਸੁਣ ਲੈਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇਹ ਹਿਮਾਚਲ ਤੋਂ ਵੀਰ ਹੋਣੀ ਆਏ, ਪਰ ਇਹਨਾਂ ਨੂੰ ਇਹ ਗੱਲ ਦਾ ਪੁੱਛਣ ਜਵਾਬ ਮੰਗਣ ਡਏ ਆ ਵੀ ਤੁਹਾਨੂੰ ਕਦੀ ਪੰਜਾਬ ਦੇ ਵਿੱਚ ਕੋਈ ਦਿੱਕਤ ਆਈ? ਪਰ ਇਹ ਕੰਮ ਗਲਤ ਆ, ਆਪਣੇ ਹਿਮਾਚਲ ਵਾਲਿਆਂ ਨੂੰ ਦੱਸੋ ਵੀ ਥੋੜੇ ਕੰਟਰੋਲ ਚ ਰਹੋ। ਜੇ ਸਾਡਾ ਦਿਮਾਗ ਘੁੰਮ ਗਿਆ ਤੇ ਫਿਰ ਇਹਨਾਂ ਦਾ ਕੰਮ ਔਖਾ ਹੋਣਾ। ਤੁਹਾਡੀ ਪੰਜਾਬ ਦੇ ਵਿੱਚ ਗੱਡੀ ਵੜਨੀ ਬੰਦ ਕਰ ਦਾਂਗੇ ਅਸੀਂ। ਪਰ ਹਿਮਾਚਲ ਵਾਲੇ ਜਿਹੜੇ ਆ, ਇਹਨਾਂ ਨੂੰ ਥੋੜਾ ਕੰਟਰੋਲ ਕੀਤਾ ਜਾਵੇ, ਨਹੀਂ ਤੇ ਫਿਰ ਆਪਾਂ ਦੂਜੇ ਬੰਨੇ ਨਿਹੰਗ ਸਿੰਘ ਫੌਜਾਂ ਦੂਜੇ ਬੰਨੇ ਤੁਰ ਪਈਆਂ ਤੇ ਫਿਰ ਇਹਨਾਂ ਦਾ ਕੰਮ ਖਰਾਬ ਹੋਊਗਾ। ਫਿਰ ਹਿਮਾਚਲ ਦੀ ਗੱਡੀ ਪੰਜਾਬ ਦੇ ਵਿੱਚ ਅਸੀਂ ਐਂਟਰ ਨਹੀਂ ਕਰਨ ਦੇਵਾਂਗੇ।
ਹਾਂਜੀ।
ਕੀਤਾ ਪਰ ਗਲਤ ਕੀਤਾ ਹੈਗਾ।
ਹਾਂਜੀ।
ਬਾਕੀ ਜੇ ਤੁਹਾਨੂੰ
ਸਹੀ ਕੀਤਾ ਭਾਜੀ, ਗਲਤ ਕੀਤਾ ਨਾ?
ਹਾਂਜੀ, ਗਲਤ ਕੀਤਾ ਭਾਈ।
ਹਾਂਜੀ, ਤੇ ਜੇ ਪੰਜਾਬ ਦੇ ਲੋਕ ਇਦਾਂ ਕਰਨ ਡਹਿ ਪਏ ਫਿਰ?
ਫਿਰ ਗਲਤ ਬਾਤ।
ਫਿਰ ਗੱਡੀ ਸਾਰਿਆਂ ਦੀ ਔਖੀ ਹੋ ਜਾਣੀ ਨਾ ਚੱਲਣੀ, ਇਕੱਲੀ ਪੰਜਾਬ, ਸਾਰਿਆਂ ਦੀ ਔਖੀ ਹੋ ਜਾਣੀ। ਪੰਜਾਬ ਵਾਲਿਆਂ ਤੋਂ ਜਿਹੜਾ ਹੈ ਫਿਰ ਅਸੀਂ ਤੇ ਨੱਪੀ ਆਉਣਾ ਕੰਮ।
Subscribe to One India channel and never miss an update.